ਨੂੰ ਨਾਮ ਦੇ ਰੰਗ ਵਿੱਚ ਰੰਗ ਕੇ ਕਈ ਥਾਂ ਮੁਕਾਮ ਕਰਦੇ, ਜਗਤ ਨਿਸਤਾਰਦੇ ਰੁਮਕੇ ਰੁਮਕੇ ਚਾਲੇ ਪਏ ਰੁਮਕਦੀ ਪੌਣ ਵਾਂਗੂੰ ਗੁਰੂ ਨਾਨਕ ਪਾਤਸ਼ਾਹ ਜੀ ਹਰਦੁਆਰ ਉੱਪੜੇ। ਅੱਗੇ ਖੂਬ ਗਹਿਮਾ ਗਹਿਮ ਮੇਲੇ ਦੀ ਸੀ। ਤਾਰਨਹਾਰ ਜੀ ਨੇ ਜਗਤ ਨੂੰ ਅਗਿਆਨ ਦੇ ਅੰਧਕਾਰ ਵਿੱਚ ਡਿੱਠਾ। ਸੀਤਲ ਨਦੀ ਵਿੱਚ ਨਹਾ ਰਹੇ ਸਨ ਤੇ ਧੋ ਰਹੇ ਸਨ ਦੇਹੀ ਅਤੇ ਸਮਝ ਰਹੇ ਸਨ ਕਿ ਮਨ ਤੋਂ ਪਾਪਾਂ ਦੀ ਮੈਲ ਧੋ ਰਹੇ ਹਾਂ। ਟੁਬਕੇ ਲੱਗ ਰਹੇ ਸਨ ਨਿਰਮਲ ਨੀਰ ਵਿੱਚ ਤੇ ਮਨ ਧਾ ਰਿਹਾ ਸੀ ਦਸ਼ੋਂ ਦਿਸ਼ਾ ਤੋਂ। ਜਲ ਦੇ ਰਹੇ ਸਨ ਪਿੱਤਰਾਂ ਨੂੰ, ਕਰ ਰਹੇ ਸਨ ਤਰਪਣ ਤੇ ਗਾਇਤਰੀ ਪਾਠ। ਪਰ ਘਰਾਂ ਤੋਂ ਭਰਾ ਭਰਾ ਦੇ ਨਾਲ ਲੜ ਕੇ ਆਇਆ ਸੀ ਤੇ ਉੱਥੇ ਹੀ ਕਈ ਲੜਾਈਆਂ ਤੇ ਕਈ ਵਿਰੋਧ ਦਿਲਾਂ ਵਿੱਚ ਹੋ ਰਹੇ ਸਨ। ਆਹ ਮਾੜੇ ਕਰਮ ਖਹਿੜਾ ਨਹੀਂ ਸਨ ਛੱਡ ਰਹੇ, ਪਰ ਇਨਸਾਨ ਦੀ ਕੂੜਮੱਤ ਪੈ ਰਹੀ ਸੀ। ਮੈਂ ਪਹਿਲੇ ਪਹਿਲੇ ਦਾ ਘਮਸਾਨ ਵੀ ਮੱਚ ਰਿਹਾ ਸੀ। ਪਾਂਡੇ ਦਾਨ ਮੰਗ ਰਹੇ ਸੀ। ਸਿੱਧੀ ਤਰ੍ਹਾਂ ਨਾ ਮਿਲੇ ਤਾਂ ਵਰ ਸਾਪਾਂ ਦੇ ਡਰ ਦੇ ਕੇ ਜ਼ੋਰੀ ਵੀ ਲੈ ਰਹੇ ਸਨ ਤੇ ਕਹਿ ਰਹੇ ਸਨ, ਦਾਨ। ਸ਼ਾਮਾਂ ਨੂੰ ਨਦੀ ਵਿੱਚ ਦੂਨਿਆਂ ਵਿੱਚ ਰੱਖ ਕੇ ਦੀਵੇ ਤਰਾਏ ਜਾਂਦੇ ਤੇ ਆਰਤੀ ਦੇ ਘੰਟਿਆਂ ਦੀ ਮਿੱਠੀ ਝਣਕਾਰ ਪੈਂਦੀ ਸੀ। ਸਵੇਰ ਨੂੰ ਫੁੱਲ ਤਾਰੇ ਜਾਂਦੇ, ਇਸ਼ਨਾਨ ਹੁੰਦੇ ਤੇ ਪਿੱਤਰਾਂ ਨੂੰ ਜਲ ਦਿੱਤੇ ਜਾਂਦੇ ਸਨ। ਇਹ ਅਗਿਆਨ ਦਿਲਾਂ ਦਾ ਅੰਧਕਾਰ ਤੇ ਮਨਾਂ ਦੀ ਅਗੋਤੀ ਵੇਖ ਕੇ ਕੌਤਕਹਾਰ ਜੀ ਆਪ ਵੀ ਇੱਕ ਦਿਨ ਜਲ ਵਿੱਚ ਜਾ ਖਲੋਤੇ। ਪੂਰੇ ਵੱਲੋਂ ਸੂਰਜ ਨੂੰ ਚੜ੍ਹਿਆ ਸੀ, ਉਸ ਵੱਲ ਪਿੱਠ ਕਰ ਦਿੱਤੀ। ਮੂੰਹ ਪੱਛੋਂ ਵੱਲ ਕੁਛ ਉੱਤਰ ਦਾ ਰੁਖ ਲੈ ਕੇ ਕਰ ਲਿਆ ਤੇ ਪਾਣੀ ਦੇਣ ਲੱਗ ਪਏ। ਪੱਛੋਂ ਨੂੰ ਪਾਣੀ ਦੇਣ ਦੇਖ ਕੇ ਲੋਕੀ ਹੈਰਾਨ ਹੋ ਗਏ ਕਿ ਦੁਆਲੇ ਖੜੋਣ ਲੱਗ ਪਏ। ਪਹਿਲੋਂ ਤਾਂ ਲੋਕੀ ਆਪੋ ਵਿੱਚ ਗੱਲਾਂ ਕਰਦੇ ਸਨ, ਪਰ ਜਦ ਖਾਸੀ ਭੀੜ ਹੋ ਗਈ ਤਾਂ ਲੋਕੀ ਲੱਗੇ ਆਪ ਤੋਂ ਆਪ ਹੀ ਘੂਰ-ਘੂਰ ਪੁੱਛਣ, "ਤੂੰ ਕੌਣ ਹੈ? ਹਿੰਦੂ ਹੈ? ਪੱਛੋਂ ਨੂੰ ਪਾਣੀ ਕਿਉਂ ਦਿੰਦਾ ਹੈ? ਪੱਛੋਂ ਨੂੰ ਤਾਂ ਮੱਕਾ ਹੈ। ਦੱਸ, ਤੂੰ ਹਿੰਦੂ ਹੈ ਤਾਂ ਪਿਤਾ ਨੂੰ ਪਾਣੀ ਦੇ। ਦੇਖ, ਪੂਰੇ ਵੱਲੋਂ ਸੂਰਜ ਚੜ੍ਹ ਰਿਹਾ ਹੈ। ਦੱਸ, ਤੂੰ ਕੌਣ ਹੈ?" ਤਦ ਜਗਤ ਦੇ ਅਗਿਆਨ ਪੁਰ ਸੇਜਲ ਹੋਣ ਵਾਲੇ ਤੇ ਉਹਨਾਂ ਦੀ ਹੈਕੜ ਤੇ ਹੱਸ ਛੱਡਣ ਵਾਲੇ ਨੈਣਾਂ ਨੇ ਇੱਕ ਕੌਤਕੀ ਚਮਤਕਾਰ ਦਿੱਤਾ ਤੇ ਰਹਿਮਤ ਭਰੇ ਨੈਣਾਂ ਵਾਲੇ ਨੇ ਪੁੱਛਿਆ, "ਤੁਸੀਂ ਪੂਰੇ ਨੂੰ ਪਾਣੀ ਕਿਉਂ ਦੇ ਰਹੇ ਹੋ?" ਉਹਨਾਂ ਕਿਹਾ, "ਪਿੱਤਰਾਂ ਨੂੰ ਤ੍ਰਿਪਤ ਕਰ ਰਹੇ ਹਾਂ, ਕੋਈ ਸੂਰਜ ਨੂੰ ਜਲ ਦੇ ਰਿਹਾ ਹੈ ਹਾਂ।" ਕੌਤਕੀ ਸਤਿਗੁਰ ਜੀ, ਤੁਹਾਡੇ ਪਿੱਤ ਕਿੰਨੀ ਕੁ ਦੂਰ ਹਨ? ਸੂਰਜ ਕਿੱਥੇ ਕੁ ਹੈ? ਲੋਕੀ, ਪਿੱਤਰ ਲੋਕ ਵਿੱਚ ਲੱਖਾਂ ਹਜ਼ਾਰਾਂ ਕਰੋੜਾਂ ਕਰੋਹਾਂ ਤੇ ਸੂਰਜ ਵੀ ਦੂਰ ਹੈ। ਗੁਰੂ ਜੀ, ਹਾਂ ਤਾਂ ਭਲਾ, ਹਾਂ ਹਾਂ, ਤੇ ਫੇਰ ਪਾਣੀ ਦੇਣ ਲੱਗ ਪਏ। ਲੋਕਾਂ ਵਿੱਚ ਇੱਕ ਪੰਡਤ, ਤੂੰ ਬਈ ਆਪਣੇ ਕੰਮ ਲੱਗ ਪਿਆ, ਅਸਾਂ ਉੱਤਰ ਦਿੱਤੇ, ਸਾਨੂੰ ਵੀ ਉੱਤਰ ਮਿਲੇ ਨਾ। ਗੁਰੂ ਜੀ, ਬਈ ਸੱਜਣੋ, ਮੇਰਾ ਇਸ ਰੁੱਖ ਨੂੰ ਗਿਰਾਂ ਹੈ, ਘਰ ਦੀ ਪੈਲੀ ਬੰਨਾ ਹੈ। ਸਾਡੇ ਦੇਸ਼ ਮੀਂਹ ਨਹੀਂ ਪਿਆ। ਤੁਹਾਨੂੰ ਦੇਖ ਕੇ ਮੈਂ ਕਿਹਾ, ਚਲੋ ਇੱਥੇ ਹੀ ਪਾਣੀ ਪਹੁੰਚਾ ਵੇਖੀਏ ਭਲਾ, ਜੇ ਖੇਤੀ ਸੋਕਿਓਂ ਬਚ ਜੇ। ਇਹ ਸੁਣ ਕੇ ਸਾਰੇ ਹੱਸ ਪਏ। ਕੋਈ ਕਹੇ ਬੌਲਾ ਹੈ, ਕੋਈ ਕਹੇ ਦੇਖੋ ਅੱਜ ਕੱਲ੍ਹ ਵੀ ਐਡੇ ਸਿੱਧੇ ਲੋਕ ਹਨ। ਪਾਣੀ ਗੰਗਾ ਦਾ ਗੰਗਾ ਵਿੱਚ ਪਿਆ ਡਿੱਗਦਾ ਹੈ ਤੇ ਇਸ ਦੇ ਭਾਣੇ ਖੇਤਾਂ ਨੂੰ ਪਿਆ ਅੱਪੜਦਾ ਹੈ। ਇੱਕ ਸਿਆਣਾ, ਭਲੇ ਸੱਜਣਾ, ਆਪਣੇ ਹੱਥਾਂ ਕਿਉਂ ਥਕਾ ਰਿਹਾ ਹੈ? ਇਹ ਤੇਰਾ ਪਾਣੀ ਖੇਤਾਂ ਨੂੰ ਨਹੀਂ ਜਾਣ ਲੱਗਾ। ਖੇਤ ਤੇਰੇ ਹਨ ਦੂਰ ਲਹਿੰਦੇ ਨੂੰ, ਗੰਗਾ ਜਾ ਰਹੀ ਹੈ ਪੂਰਬ ਨੂੰ। ਗੁਰੂ ਜੀ, ਅੱਛਾ ਜੀ, ਇਸ ਧਰਤੀ ਉੱਤੇ ਮੇਰਾ ਖੇਤਾਂ ਨੂੰ ਮੇਰਾ ਦਿੱਤਾ ਪਾਣੀ ਨਹੀਂ ਅੱਪੜੇਗਾ ਤੇ ਤੁਹਾਡਾ ਦਿੱਤਾ ਪਾਣੀ ਸੂਰਜ ਲੋਕ ਵਿੱਚ ਕਿਸੇ ਦੂਸਰੇ ਲੋਕ ਵਿੱਚ ਕਰੋੜਾਂ ਕੋਹਾਂ ਤੇ ਜਾ ਅੱਪੜੇਗਾ ਹੈ ਜੀਓ। ਹਾਂ ਸਤਿਗੁਰ ਨਾਨਕ ਦੇਵ ਜੀਓ, ਤੇਰੀ ਯੁਕਤੀ ਦਾ ਅਨੋਖਾ ਤਰੀਕਾ ਲੋਕਾਂ ਦੇ ਭਾਣੇ ਹਾਰ ਗਿਆ, ਪਰ ਤੇਰੀ ਹਾਰ ਵਿੱਚ ਪ੍ਰਸ਼ਨ ਕਰਤਿਆਂ ਦੀ ਹਾਰ ਹੋ ਗਈ। ਸਾਰੇ ਸੋਚੀਂ ਪੈ ਗਏ, ਲੱਗੇ ਭੂਤ ਪਲੀਤੀਆਂ ਬੋਲਣ। ਇੱਕ ਆਖਦਾ ਹੈ ਤਾਂ ਸੱਚ ਹੈ, ਦੂਜਾ, ਭੁੱਲੇ ਹੀ ਰਹੇ, ਕਿੱਡੀ ਖਰੀ ਗੱਲ ਹੈ। 100-200 ਕੋਹਾਂ ਤੇ ਪਾਣੀ ਅਰਪਿਆ ਨਹੀਂ ਪਹੁੰਚਦਾ, ਲੱਖਾਂ ਕੋਹਾਂ ਤੇ ਕਿਵੇਂ ਪਹੁੰਚੇਗਾ? ਤੀਜਾ, ਕਲੇਜਾ ਕੱਢ ਲਿਆ ਸੀ, ਸਾਨੂੰ ਪਾਂਡਿਆਂ ਨੇ ਮੂਰਖ ਬਣਾ ਛੱਡਿਆ ਏ। ਚੌਥਾ, ਆ ਲੈ ਬਈ, ਕੱਢੀ ਸੂ ਨਾ ਗੱਲ, ਸਵਾਦ ਆ ਗਿਆ। ਅਸਾਂ ਕਿਹਾ ਸੀ ਕਿ ਕੋਈ ਕੌਤਕੀ ਹੈ। ਪੰਜਵਾਂ, ਗੁਰੂ ਜੀ ਵੱਲ ਤੱਕ ਕੇ, ਬਈ ਭਲੇ ਸੱਜਣ ਜੀ, ਗੱਲ ਤਾਂ ਤੁਸੀਂ ਚੋਖੀ ਆਖੀ ਏ, ਦਿਲ ਨੂੰ ਘਾਅ ਪਾ ਗਈ ਏ, ਪਰ ਇਹ ਤਾਂ ਸੰਕਲਪ ਦੀ ਗੱਲ ਏ ਨਾ। ਗੁਰੂ ਜੀ, ਸੰਕਲਪ ਤੁਹਾਡੇ ਹੀ ਤੁਹਾਨੂੰ ਨਰਕਾਂ ਨੂੰ ਲਿਜਾ ਰਹੇ ਹਨ। ਮਨੁੱਖ, ਸਾਡੇ ਸੰਕਲਪ ਤਾਂ ਹਰ ਹਰ ਦੇ ਹਨ, ਹਰ ਹਰ ਕਰ ਰਿਆਂ ਨੂੰ ਨਰਕ ਘੱਲਦੇ ਹੋ। ਹਾਂ ਠੀਕ ਹੈ, ਤੁਹਾਡੇ ਹੱਲ ਮਾਲਾ ਦਾ ਮਣਕਾ ਹੈ, ਪਰ ਮਨ ਸਿਮਰ ਰਿਹਾ ਹੈ ਇਸਤਰੀ, ਪੁੱਤਰ, ਧਨ, ਧਾਮ, ਵਿਹਾਰ ਕਾਰ, ਘਰ-ਬਾਰ, ਅਨੇਕ ਧੰਦੇ। ਮਨ ਜਾਏਗਾ ਉੱਥੇ ਜਿੱਥੇ ਇਸ ਦੀ ਤਾਰ ਲੱਗੀ ਰਹੀ ਹੈ। ਜਿਨ੍ਹਾਂ ਸੰਕਲਪਾਂ ਦੀ ਲਿਵ ਵਿੱਚ ਮਨ ਹੈ, ਉੱਥੇ ਜਾ ਪ੍ਰਾਪਤ ਹੋਵੇਗਾ। ਜਲ ਦਿੱਤਾ ਜਾ ਰਿਹਾ ਹੈ ਪਿੱਤਰਾਂ ਨੂੰ, ਪਰ ਮਨ ਭਟਕ ਰਿਹਾ ਹੈ ਦਸੋਂ ਦਿਸ਼ਾ ਮਨ ਦੀਆਂ ਲਾਲਸਾ ਵਿੱਚ। ਮਾਲਾ ਗੁਪਤੀਆਂ ਲਈ ਕੁਸ਼ਾਂ ਦੇ ਆਸਣ ਲਗਾਈ ਕਿਨਾਰੇ ਤੇ ਬੈਠੇ ਹੋ, ਨੈਣ ਬੰਦ ਹਨ, ਮਣਕਾ ਕਰਕੇ ਤੇ ਠੱਕ ਠੱਕ ਡਿੱਗਦਾ ਹੈ, ਪਰ ਮਨ ਜੰਜਾਲਾਂ ਵਿੱਚ ਉੱਡ ਰਿਹਾ ਹੈ। ਡੁਬਕੀ ਲੱਗ ਰਹੀ ਹੈ ਠੰਡੇ ਨੀਰ ਵਿੱਚ। ਮੂੰਹ ਮਾਲੇ ਮਾਰਿਆ ਥਰ-ਥਰ ਕਰਦਾ ਕਹਿ ਰਿਹਾ ਹੈ, ਹਰ ਹਰ, ਹਰ ਹਰ, ਹਰ ਹਰ। ਦਿਲ ਪਾਲੇ ਦੀ ਸਕੋੜ ਵਿੱਚ ਮਨੋਂ ਰਾਜੀ ਸੰਕਲਪਾਂ ਫੁਰਨਿਆਂ ਵਿੱਚ ਉਡੰਤ ਹੈ। ਜਿੱਧਰ ਜਿੱਧਰ ਮਨ, ਉਧਰ ਉਧਰ ਜੀਵ ਦੀ ਗਤੀ। ਮਨੁੱਖ: ਗੱਲ ਤਾਂ ਇਹ ਵੀ ਖਰੀ ਹੈ ਆਖੀ ਜੇ, ਪਰ ਤੁਹਾਨੂੰ ਕਿਵੇਂ ਪਤਾ ਹੈ ਕਿ ਕਿਸ ਦਾ ਮਨ ਦੌੜ ਰਿਹਾ ਹੈ? ਖ਼ਬਰੇ ਲੱਗੇ ਹੋਏ ਹੋਣ ਮਨ ਭਗਵੰਤ ਵਿੱਚ। ਤਦ ਗੁਰੂ ਜੀ ਨੇ ਦੋ ਚਾਰ ਸਮਾਧੀਆਂ ਵਾਲਿਆਂ ਦੇ ਮਨਾਂ ਦੀ ਠੀਕ ਉਡਾਰੂ ਗਤੀ ਮਸੀਤ ਦੇ ਕਾਜ਼ੀ ਦੇ ਦਿਲ ਵਾਂਗੂੰ ਦੱਸ ਦਿੱਤੀ। ਇੱਕ ਦਾ ਪਤਾ ਦਿੱਤਾ ਕਿ ਇਸ ਦਾ ਮਨ ਮੁਲਤਾਨ ਵਿੱਚ ਵਿਹਾਰ ਕਰ ਰਿਹਾ ਹੈ, ਦੂਏ ਦਾ ਕਾਬਲ, ਤੀਏ ਦਾ ਦਿੱਲੀ। ਜਿਨ੍ਹਾਂ ਜਿਨ੍ਹਾਂ ਵਿਹਾਰਾਂ ਸੋਚਾਂ ਵਿੱਚ ਜਿਸ ਦਾ ਮਨ ਖਚਿਤ ਸੀ, ਜਦ ਸਾਫ਼ ਦੱਸ ਦਿੱਤਾ, ਤਦ ਲੋਕਾਂ ਦੇ ਭੈ ਛਾ ਗਿਆ। ਨੈਣਾਂ ਵਿੱਚ ਸ਼ਰਧਾ ਭਰ ਆਈ। ਆਪ ਬੈਠ ਕੇ ਕਿਨਾਰੇ ਤੇ ਉਦਾਲੇ ਲੋਕ ਜੁੜ ਬੈਠੇ ਸਾਰੇ। ਜਦ ਸਮਾਗਮ ਜੁੜ ਕੇ ਠੱਠ ਬੱਝ ਗਿਆ ਤਾਂ ਦਾਤੇ ਨੇ ਜੀਵਾਂ ਦੇ ਅਗਿਆਨ ਦੇ ਛੌੜ ਕੱਟੇ। ਸਾਰਾ ਸੱਚ ਰਸਤਾ ਦੱਸਿਆ। ਇੱਕ ਵਾਹਿਗੁਰੂ ਜੀ ਨਾਲ ਲਿਵ ਲਾ ਮਾਰਗ ਸਮਝਾਇਆ ਕਿ ਇਹ ਰਸਤਾ ਹੈ, ਨਾਮ ਜਪੋ, ਹਜ਼ੂਰੀ ਵਿੱਚ ਵਸੋ। ਉੱਠਦੇ ਬਹਿੰਦੇ ਤੁਰਦੇ ਫਿਰਦੇ ਉਸ ਮਾਲਕ ਦੀ ਹਜ਼ੂਰੀ ਵਿੱਚ ਰਹੋ। ਉਸ ਪਿਆਰੀ ਤੇ ਰਸ ਭਰੀ ਹਜ਼ੂਰੀ ਤੋਂ ਓਹਲੇ ਨਾ ਹੋਵੋ। ਇਉਂ ਜਾਣੋ ਕਿ ਜਿਸ ਦਾ ਨਾਮ ਰਸਤਾ ਤੇ ਹੈ, ਉਹ ਹਾਜ਼ਰ ਹੈ ਤੇ ਅਸੀਂ ਹਜ਼ੂਰੀ ਵਿੱਚ ਹਾਂ। ਪੌਣ ਜਿਵੇਂ ਅੰਗ ਸੰਗ ਹੈ, ਜਿਉ ਜਾਓ, ਸਵੋ, ਟੁਰੋ, ਬਹੋ, ਸਦਾ ਅੰਗ ਸੰਗ ਹੈ। ਦੀਂਹਦੀ ਨਹੀਂ ਪਰ ਹੈ, ਤਿਵੇਂ ਉਹ ਪੌਣ ਤੋਂ ਵੀ ਸੂਖਮ ਪਰਮੱਤ ਅੰਗ ਸੰਗ ਹੈ। ਪਿਆਰ ਰਸ ਤੇ ਆਨੰਦ ਉਸ ਤੋਂ ਹਰ ਵੇਲੇ ਤੁਹਾਡੇ ਵਾਰੋਂ ਛੁੱਟਦਾ ਹੈ। ਉਸ ਦੀ ਹਜ਼ੂਰੀ ਵਿੱਚ ਰਹਿਣ ਨਾਲ ਉਹ ਸਵਾਦ ਸਾਨੂੰ ਵੀ ਆਵੇਗਾ। ਜੇ ਉਸ ਸਦਾ ਜਾਗਦੀ ਹੋਂਦ ਵਿੱਚ, ਉਸ ਅੰਗ ਸੰਗ ਸੱਤਿਆ ਦੇ ਵਿੱਚ ਸਾਡਾ ਮਨ ਰਹੇਗਾ ਤਾਂ ਮੰਨ ਵੀ ਅਸੀਂ ਉੱਥੇ ਹੀ ਜਾਵਾਂਗੇ। ਹਾਂ, ਕਾਰ ਵਿਹਾਰ ਕਰੋ ਬਈ, ਕਾਰ ਵਿਹਾਰ, ਕੋਈ ਕਿੱਤਾ, ਕੋਈ ਰੋਜੀ ਕਰਕੇ ਕਮਾ ਕੇ ਰੋਟੀ ਖਾਓ, ਕਮਾ ਕੇ ਫਿਰ ਵੰਡ ਕੇ ਖਾਓ, ਕਿਰਤ ਕਮਾਈ ਵਿੱਚੋਂ ਦੇ ਕੇ ਭਲਾ ਮਨਾਓ। ਕਰੋ ਕੰਮ ਕਾਜ ਜ਼ਰੂਰ, ਮਖੱਟੂ ਨਾ ਬਣੋ। ਦੂਸਰਿਆਂ ਦੀ ਕਮਾਈ ਉੱਤੇ ਆਪਣੇ ਗੁਜ਼ਾਰੇ ਦਾ ਭਾਰ ਪਾ ਕੇ ਉਹਨਾਂ ਨੂੰ ਔਖਿਆਂ ਨਾ ਕਰੋ। ਕਰੋ ਕੋਈ ਕਿਰਤ ਕਰੋ, ਪਰ ਜੋ ਕਰੋ ਸੋਹਣੀ ਕਰੋ। ਕਮਾਓ ਪਰ ਧਰਮ ਕਿਰਤ ਨਾਲ। ਹਾਂ, ਕਮਾਈ ਕਰਨ ਵਿੱਚ ਮਨ ਲੋੜੀਏ, ਮਨ ਜਾਏਗਾ ਕੰਮਾਂ ਵੱਲ ਤਾਂ ਹਜ਼ੂਰੀ ਵਿੱਚ ਕਿਵੇਂ ਵਸੇਗਾ? ਹਾਂ ਬਈ, ਹਜ਼ੂਰੀ ਵਿੱਚ ਵਸੇਗਾ ਇਉਂ, ਹੱਥ ਨਾਲ ਕਾਰ ਕਰੋ। ਦਿਲ ਦੀ ਸੱਤਿਆ ਦੀ ਜਿੰਨੀ ਲੋੜ ਹੈ ਕਿਰਤ ਨੂੰ ਦਿਓ, ਸੋਹਣੀ ਤਰ੍ਹਾਂ ਦਿਓ। ਕਿੱਤੇ ਕੰਮ ਅਕਲ ਨਾਲ, ਹੋਸ਼ ਨਾਲ ਕਰੋ, ਕਪਟ ਛਲ ਨਾਲ ਨਾ ਕਰੋ, ਦੂਸਰੇ ਦੇ ਬੁਰੇ ਦੀ ਨੀਅਤ ਨਾਲ ਨਾ, ਪਰ ਅਕਲ ਨਾਲ, ਸੋਚ ਨਾਲ, ਕਿੱਤੇ ਵਿੱਚ ਧਿਆਨ ਦੇ ਕੇ ਕਿੱਤਾ ਸੋਹਣਾ ਕਰੋ। ਪਰ ਵਿੱਚ ਵਿਹਲ ਆਉਂਦੀ ਹੈ, ਸਵੇਰਾ, ਸੰਧਿਆ, ਰਾਤ ਵਿਹਲ ਹੁੰਦੀ ਹੈ। ਪਹਿਲੇ ਪਹਿਰ ਵੇਲੇ ਹਜ਼ੂਰੀ ਵਿੱਚ ਵਸਦਿਆਂ ਸਫਲ ਕਰੋ, ਫਿਰ ਹੱਥ ਕਾਰ ਵੱਲ ਟੁਰਿਆ ਰਹੇ, ਦਿਲ ਕਰਤਾਰ ਵੱਲ ਲਾਈ ਰੱਖੋ। ਸਮਾਂ ਪਾ ਕੇ ਦਿਲ ਹਜ਼ੂਰੀਓਂ ਬਾਹਰ ਨਹੀਂ ਆਇਆ ਕਰੇਗਾ। ਭੁੱਲ ਦਾ ਪਰਦਾ ਹੈ ਸਾਡੇ ਤੇ ਮਾਲਕ ਵਿੱਚ, ਭੁੱਲ ਕੱਢ ਦਿਓ। ਯਾਦ ਵਿੱਚ ਵਸੋ। ਯਾਦ ਹਜ਼ੂਰੀ ਵਿੱਚ ਰੱਖਦੀ ਹੈ। ਹਜ਼ੂਰੀ ਸਿੱਖਾਂ ਦਾ ਮੂਲ ਹੈ। ਇਹ ਸਮਝ ਕੇ ਪਰਮੇਸ਼ਰ ਦੇ ਨਾਮ ਜਪਣ ਨੂੰ ਇੱਕ ਹਜ਼ੂਰੀ ਤੇ ਅਭਿਆਸ ਦੀ ਟੋਹਣੀ ਸਮਝੋ। ਨਾਮ ਦਾ ਪਰਚਾ ਮਨ ਨੂੰ ਗਾਫਲੀ ਤੋਂ ਕੱਢਦਾ ਤੇ ਹਜ਼ੂਰੀ ਵਿੱਚ ਲਿਆਉਂਦਾ ਹੈ। ਨਾਮ ਹਜ਼ੂਰੀ ਵਾਸ ਹੈ। ਜਾਂ ਸਤਿਗੁਰ ਜੀ ਸੱਚ ਦਾ ਡੰਕਾ ਦੇ ਕੇ ਚੁੱਪ ਹੋ ਗਏ ਤਾਂ ਉਹ ਜੀਵ ਜੋ ਪ੍ਰੋਰਿਤ ਹੋ ਗਏ ਸਨ, ਕਹਿਣ ਲੱਗੇ, ਸਾਡੇ ਨਾਲ ਚਲੋ, ਭੋਜਨ ਖਾਓ। ਅੱਗੇ ਗਏ ਤਾਂ ਕਾਰਾਂ ਕੱਢ ਕੇ ਚੌਂਕਾ ਸਵਾਰ ਕੇ ਰਸੋਈ ਤਿਆਰ ਹੋ ਰਹੀ ਸੀ। ਜਾਂ ਸੁੱਚ ਸੰਜਮੀ ਬ੍ਰਾਹਮਣ ਵਿੱਚ ਵੜੇ ਤਾਂ ਸਤਿਗੁਰ ਬੋਲੇ, ਚੌਂਕਾ ਭਿੱਟ ਗਿਆ, ਭਿੱਟੇ ਚੌਂਕੇ ਦੀ ਰੋਟੀ ਕੌਣ ਖਾਏ? ਬ੍ਰਾਹਮਣਾਂ ਨੇ ਹੱਥ ਬੰਨ੍ਹ ਕਿਹਾ ਕਿ ਜੀ ਲੱਕੜਾਂ ਧੋ, ਚੌਂਕਾ ਪਾ, ਅੰਨ ਧੋ ਸੁਕਾ, ਆਪ ਨਾ ਪੂਰੇ ਸੱਚ ਆਚਾਰ ਨਾਲ ਰਸੋਈ ਬਣਾਈ ਹੈ ਗੁਰੂ ਜੀ, ਪਰ ਤੁਸਾਂ ਵਿੱਚ ਵੜ ਕੇ ਪਿੱਟ ਦਿੱਤੀ ਹੈ। ਬ੍ਰਾਹਮਣ: ਛੂਹ ਵਾਲਾ ਕੌਣ ਛੂਹਿਆ ਹੈ? ਅਸੀਂ ਕੁਲੀਨ ਬ੍ਰਾਹਮਣ ਹਾਂ, ਕੋਈ ਚੰਡਾਲ ਡੂਮ ਕਸਾਈ ਤਾਂ ਆਇਆ ਨਹੀਂ। ਗੁਰੂ ਜੀ: ਕੁਬੱਧ ਡੂਮਣੀ ਕੁੱਦਿਆ ਕਸੈਣ ਪਰ ਨਿੰਦਾ ਘਟ ਚੂੜੀ ਮੁੱਠ ਕ੍ਰੋਧ ਚੰਡਾਲ। ਕਾਰ ਕਢੀ ਕਿਆ ਬੀਜੇ ਜਾਂ ਚਾਰੇ ਬੈਠਿਆ ਨਾਲ। ਸਤਿਗੁਰ ਨੇ ਦੱਸਿਆ ਕਿ ਤਨ ਸੁੱਚੇ ਕੀਤੇ ਦਾ ਕੀ ਹੈ। ਭਿੱਟਣ ਵਾਲੀ ਸ਼ੈ ਅੰਦਰ ਉਹੀ ਬੁੱਧੀ ਹੈ ਜੋ ਪਸ਼ੂ ਬ੍ਰਿਤੀ ਨੂੰ ਵਸ ਵਿੱਚ ਨਹੀਂ ਰੱਖਦੀ ਤੇ ਖੁੱਲ੍ਹਾ ਛੱਡਦੀ ਹੈ। ਸੋਚ ਲਓ, ਕਿੰਨੀਆਂ ਛੋਹਾਂ ਬਿਰਤੀ ਸਹੇੜਦੀ ਹੈ। ਜਿਸ ਦੇ ਸਿਰ ਤੇ ਸ੍ਰੇਸ਼ਟ ਬੁੱਧੀ ਦਾ ਕੁੰਡਾ ਨਹੀਂ ਹੈ, ਉਹ ਡੂਮਣੀ ਵਾਂਗੂੰ ਨੀਚ ਜਾਤ ਹੈ ਨਹੀਂ। ਸੋ ਭੈੜੇ ਗੰਦੇ ਗੀਤ ਗਾ ਕੇ ਲੋਕਾਂ ਦੇ ਮਨਾਂ ਨੂੰ ਮਲੀਨ ਕਰਦੀ ਹੈ। ਬੇਤਰਸੀ, ਜ਼ੁਲਮ, ਦੂਸਰੇ ਦਾ ਬੁਰਾ ਕਰਨਾ ਤੇ ਆਪਣਾ ਭਲਾ ਲੋਚਣਾ, ਇਹ ਕਸਾਈਪੁਣਾ ਹੈ ਕਿ ਨਹੀਂ? ਪਰ ਦਾ ਮਾਸ ਨੋਚਣਾ ਤੇ ਆਪਣਾ ਸਵਾਦ ਲੈਣਾ, ਇਸ ਸੁਭਾਅ ਵਾਲੀ ਬਿਰਤੀ ਲਾਉਂਦੀ ਹੈ ਕਿ ਨਹੀਂ ਆਪਣੇ ਭੈੜੇ ਸੁਭਾਅ ਦੀ ਛੋਹ ਦੂਸਰਿਆਂ ਮਨਾਂ ਨੂੰ? ਪਰਾਈ ਨਿੰਦਿਆ, ਦੂਸਰੇ ਦੇ ਜਸ ਨੂੰ, ਨਾਮ ਨੂੰ, ਵਡਿਆਈ ਨੂੰ ਬੱਝ ਲਾਉਣ ਦੀ ਨੀਅਤ ਇਹ ਹੈ ਨਾ ਅੰਦਰ ਪਰਾਈ ਨਿੰਦਾ ਦਾ ਵਾਸ। ਲੋਕਾਂ ਵਿੱਚ ਮੈਂ ਭਲਾ ਪ੍ਰਸਿੱਧ ਹੋਵਾਂ ਤੇ ਫਲਾਣਾ ਮਾੜਾ ਪ੍ਰਸਿੱਧ ਹੋਵੇ ਤਾਂ ਮੇਰਾ ਨਾਮਣਾ ਵਧੀਕ ਫੈਲੇ।
ਇਹ ਸਫਾਈ ਕਰਨ ਵਾਲੀ ਹੈ ਕਿ ਨਾ? ਦੂਸਰੇ ਦੇ ਹੋਏ ਜਾਂ ਅਣਹੋਏ ਅਵਗੁਣਾਂ, ਪਾਪਾਂ, ਐਬਾਂ, ਕੁਕਾਈਆਂ ਦੀ ਮੈਲ ਆਪ ਇਕੱਠੀ ਕਰਨੀ ਸਫਾਈ ਕਰਨੀ ਵਾਲੀ ਵਰਗਾ ਕੰਮ ਹੈ ਕਿ ਨਹੀਂ? ਆਪਣੇ ਸੋਹਣੇ ਮਨ ਨੂੰ ਇਸ ਗੰਦ ਨਾਲ ਬਦਬੂ ਲਾਉਣੀ, ਫਿਰ ਲੋਕਾਂ ਨੂੰ ਨਿੰਦਾ ਸੁਣਾ ਕੇ ਉਸ ਗੰਦ ਦੀ ਛੂਹ ਉਹਨਾਂ ਨੂੰ ਲਾਉਣੀ, ਜਿਨ੍ਹਾਂ ਦੀ ਕਰਨੀ ਉਹਨਾਂ ਨੇ ਤਪ ਕੇ ਅੱਗੋਂ ਕਰਨੀ, ਇਉਂ ਲੋਕਾਂ ਦੀ ਨਿੰਦਾ ਦਾ ਸਵਾਬ ਪੈਣਾ। ਨਿੰਦਾ ਸਫਾਈ ਕਰਨ ਵਾਲੀ ਪਰੇ ਦੀ ਪ੍ਰਧਾਨ ਹੈ। ਡਿਉਢੀਆਂ ਵਿੱਚ, ਮਜਲਸਾਂ ਵਿੱਚ, ਹੁਜਰਿਆਂ ਵਿੱਚ ਜਿੱਥੇ ਚਾਰ ਯਾਰ ਬੈਠਣ, ਉੱਥੇ ਨਿੰਦਾ ਸਫਾਈ ਕਰਨ ਵਾਲੀ ਹੀ ਪ੍ਰਧਾਨ ਹੈ। ਜਿੱਥੇ ਦੋ ਚਾਰ ਰਲੇ, ਉੱਥੇ ਕਿਸੇ ਹੋਰ ਦੀ ਨਿੰਦਾ ਛਿੜਦੀ ਹੈ। ਫਿਰ ਇੱਕ ਗੱਲ ਹਾਸੇ ਵਾਲੀ ਇਹ ਹੈ ਕਿ ਉਹਨਾਂ ਨਿੰਦਾ ਕਰਨ ਵਾਲਿਆਂ ਦੀ ਨਿੰਦਾ ਹੋਰ ਤੇ ਪਈ ਹੁੰਦੀ ਹੈ। ਸੋ ਤੀਸਰੇ ਭੈੜੀ ਛੋਹ ਲਾਉਣ ਵਾਲੀ ਨੀਚ ਨਿੰਦਾ ਹੈ। ਚੌਥੇ ਕ੍ਰੋਧ ਸਭ ਦਾ ਵੱਡਾ ਭੈੜੀ ਛੋਹ ਵਾਲਾ ਚੰਡਾਲ ਹੈ। ਕ੍ਰੋਧ ਅੱਗੇ ਹੈ ਆਪ ਬਲਦਾ ਹੈ ਤੇ ਦੂਏ ਨੂੰ ਬਾਲਦਾ ਹੈ। ਜਦੋਂ ਤੁਸਾਂ ਨਾਲ ਕੋਈ ਕ੍ਰੋਧ ਦਾ ਬਚਨ ਕਰੇ, ਤੁਸਾਂ ਵੀ ਕ੍ਰੋਧ ਦੀ ਅੱਗ ਭੜਕਦੀ ਹੈ, ਹੈ ਕਿ ਨਾ? ਕ੍ਰੋਧ ਛੂਹਣ ਵਾਲਾ, ਲਾਉਣ ਵਾਲਾ। ਫਿਰ ਇਸ ਦੀ ਛੂਹ ਅੱਗ ਦੀ ਛੋਹ ਵਾਂਗੂ ਹੈ, ਆਪ ਬਲਦੀ ਹੈ ਤੇ ਜਿਸ ਨੂੰ ਛੂਹੇ ਬਾਲਦੀ ਹੈ। ਕ੍ਰੋਧ ਬਲਦਾ ਹੈ, ਜਿਸ ਤੇ ਪਵੇ ਉਸ ਨੂੰ ਸਾੜਦਾ ਹੈ। ਮਨ ਇਸ ਨਾਲ ਸੜਦਾ ਹੈ, ਤਨ ਇਸ ਨਾਲ ਸੜਦਾ ਹੈ। ਹੁਣ ਤੁਸੀਂ ਜੋ ਚੌਂਕੇ ਵੜੇ ਹੋ, ਮਨਾਂ ਵਿੱਚ ਕੰਘੀਆਂ ਮਾਰ ਲਓ ਕਿ ਭਿੱਟ ਦਿੱਤਾ ਹੈ ਕਿ ਨਾ ਚੌਂਕਾ। ਇਹ ਬ੍ਰਾਹਮਣ ਪਹਿਲਾਂ ਸਤਿਗੁਰ ਦੇ ਵਾਕਾਂ ਨਾਲ ਕੁਝ ਜੁਝਾਲੂ ਹੋ ਕੇ ਤਾਂ ਆਏ ਸਨ, ਪਰ ਉਹਨਾਂ ਦੇ ਆਪਣੇ ਅੰਦਰਲੇ ਮਨ ਦੇ ਭਾਵ ਤੇ ਮਨ ਦੀਆਂ ਕਰਨੀਆਂ ਕਰਤੂਤਾਂ ਤਾਂ ਉਹੀ ਸਨ। ਹੁਣ ਜਦ ਉਹਨਾਂ ਨੇ ਆਪਣੇ ਅੰਦਰਲੇ ਸੁਭਾਅ ਦੀ ਮੂਰਤ ਖਿੱਚੀ ਗਈ ਵੇਖੀ ਤਾਂ ਚਰਨਾਂ ਤੇ ਢਹਿ ਪਏ ਤੇ ਬੋਲੇ, ਕਿਵੇਂ ਬਖਸ਼ੀਏ, ਗੁਨਾਹਬੰਦ ਹਾਂ। ਬਖਸ਼ਣਹਾਰ ਨੇ ਤਦੋਂ ਸ਼ਲੋਕ ਗਾਇਆ, ਸੱਚ ਸੰਜਮ ਕਰਨੀ ਕਾਰਾ ਨਾਵਣ ਨਾਉ ਜਪੇਹੀ, ਨਾਨਕ ਅੱਗੇ ਊਤਮ ਸੇਈ, ਜੇ ਪਾਪਾ ਪੰਧ ਨਾ ਦੇਹੀ। ਬ੍ਰਾਹਮਣ, ਹੇ ਦਾਤਾ, ਆਪਣੇ ਸੇਵਕ ਬਣਾ ਲਓ। ਗੁਰੂ ਜੀ, ਸਾਡੀ ਸਿੱਖੀ ਕਠਨ ਹੈ, ਪਰ ਸੌਖੀ ਵੀ ਹੈ। ਜੋ ਧਨ ਤੁਸਾਂ ਪਾਸ ਹੈ, ਪਾਪਾਂ ਤੋਂ ਆਇਆ ਹੈ, ਤੁਸਾਂ ਮਾੜੇ ਕੰਮਾਂ ਨਾਲ ਜੋੜਿਆ ਹੈ, ਭਗਵੰਤ ਦੇ ਮਾਨ ਦੇ ਲੁਟਾ ਦਿਓ। ਇਹ ਸੁਣ ਕੇ ਉਸਨੇ ਮਾਇਆ ਦੇ ਵੰਡ ਦਿੱਤੀ, ਇਸ ਤੱਕ ਕਿ ਦਾਤੇ ਦੀ ਮਿਹਰ ਦੀਆਂ ਛੈਬਰਾਂ ਲੱਗ ਗਈਆਂ। ਨਾਮਦਾਨ ਦੀ ਝਾਤ ਬਖਸ਼ੀ ਗਈ, ਸਾਈਂ ਚਰਨਾਂ ਨਾਲ ਲਿਵ ਬਖਸ਼ੀ ਗਈ। ਆਪ ਦੇ ਉਵੇਂ ਦੇ ਮਨਾਂ ਨੂੰ ਸਾਈਂ ਰੋਕਿਆ ਕਰਕੇ ਹਜ਼ੂਰੀ ਵਿੱਚ ਹਾਜ਼ਰ ਰਹਿਣ ਵਾਲੇ ਸੂਖੀਏ ਬਣਾ ਦਿੱਤਾ। ਜਾਚ ਸਿਖਾ ਦਿੱਤੀ ਕਿ ਮਨ ਇੱਕ ਰਸ ਵਿੱਚ ਰਹੇ ਤੇ ਅੰਦਰੋਂ ਇੱਕ।
ਉਚਿਆਨ, ਇੱਕ ਪ੍ਰਤੀਤੀ ਹਰ ਵੇਲੇ ਸਾਈਂ ਦੇ ਨਾਲ ਨਾਲ ਹੋਣ ਦੀ ਤੁਰੀ ਰਹੇ। ਇਸ ਤਰ੍ਹਾਂ ਜਦ ਅਨੇਕਾਂ ਲੋਕੀ ਸਿੱਖ ਹੋ ਕੇ ਗਏ ਤੇ ਪਖੰਡ ਬਨਾਵਟ ਦੇ ਤਰੀਕੇ ਤੋਂ ਮੁੜ ਪਏ ਤਾਂ ਬ੍ਰਾਹਮਣ ਪੰਡਤਾਂ ਦਾ ਇੱਕ ਜਥਾ ਸਤਿਗੁਰ ਜੀ ਨੂੰ ਕਰਮ ਕਾਂਡ ਤੇ ਉਹਨਾਂ ਦੀਆਂ ਬਣੀਆਂ ਪਗਡੰਡੀਆਂ ਤੇ ਲਾਭ ਦੱਸਣ ਆਇਆ ਕਿ ਕਿਵੇਂ ਐਸੇ ਪੁਨੀਤ ਤੇ ਪ੍ਰਭਾਵਸ਼ਾਲੀ ਗੁਰੂ ਜੀ ਉਹਨਾਂ ਬੱਝੇ ਰਵਾਹਾਂ ਤੇ ਤੁਰੇ ਰਹਿਣ। ਪੰਡਤਾਂ ਨੇ ਜੱਗ ਦੇ ਹੋਮਾਂ ਦੀ ਮਹਿਮਾ ਕੀਤੀ, ਪਰ ਆਪ ਨੇ ਫਰਮਾਇਆ, ਭਲੀ ਗੱਲ ਸਦਾ ਭਲੀ ਹੈ, ਪਰ ਬਨਾਵਟ ਦੇ ਮਨਾਂ ਨੂੰ ਕੈਦ ਕਰਨ ਵਾਲੀ ਗਤੀ ਕਦੇ ਚੰਗੀ ਨਹੀਂ। ਸੱਚ ਦਾ ਢੰਡੋਰਾ ਅਸਾਂ ਦੇਣਾ ਹੈ। ਸੁਣੋ, ਇਸ ਦੇ ਭਾਗ ਹਨ। ਸੁਣੋ ਤੇ ਅਣਸੁਣੀ ਕਰੋ ਜਿਨ੍ਹਾਂ ਦੇ ਅਭਾਗ ਹਨ। ਅਗਨੀਆਂ ਵਿੱਚ ਅੰਨ ਘਿਓ ਪਾ ਕੇ ਹੁਣ ਖਰਾਬ ਨਾ ਕਰੋ। ਪ੍ਰਜਾ ਦੁਖੀਆ ਦੇ ਕਰੀਬ ਹੈ। ਸੱਚ ਦੇ ਪਿਆਰਿਆਂ ਤੇ ਨਾਮ ਵਿੱਚ ਲੱਗਿਆਂ ਨੂੰ ਅੰਨ ਦਿਓ। ਇਹ ਹੋਮ ਹੈ, ਇਹ ਜੱਗ ਹੈ। ਬਾਕੀ ਰਹਿਮ ਮਹਿਮਾ, ਮੈਨੂੰ ਇਸ ਦੀ ਲੋੜ ਨਹੀਂ ਹੈ। ਮਹਿਮਾ ਮਾਖੀ ਜੋ ਸੱਚ ਦੀ ਖੀਰ ਹੈ ਤੇ ਬਹਿ ਕੇ ਉਸ ਦੀ ਮਾੜੀ ਛੂਹ ਲਾ ਕੇ ਉਸ ਦੀ ਮਾੜੀਆਂ ਕਰਦੀ ਹੈ। ਸੱਚ ਦੇ ਸੇਵਕ ਨੂੰ ਸੱਚ ਦੀ ਓਟ ਹੈ, ਮਹਿਮਾ ਮਾਖੀ ਦੀ ਲੋੜ ਨਹੀਂ।